ਆ ਲਓ ਜੀ, ਇੱਥੋਂ ਨਿਕਲ ਰਿਹਾ, ਇਹ ਉੱਥੋਂ ਨਹੀਂ ਨਿਕਲ ਰਿਹਾ। ਹੁਣ ਮੈਂ ਇਹਨੂੰ ਬੰਦ ਕਰ ਦਿੰਦਾ। ਆ ਲਓ, ਆ ਨਿਕਲ ਗਿਆ। ਹਾਂ, ਜੰਗਾਲ ਵੇਖੋ ਜੀ, ਵੇਖੋ ਜੰਗਾਲ। ਆ ਦੇਖੋ ਭਾਜੀ, ਮੈਂ ਤੇ ਕੈਮੀਕਲ ਲਾਤਾ, ਠੀਕ ਹੈ ਜੀ। ਇਹ ਹੈਗਾ ਐਕਚੁਅਲੀ ਥਿਨਰ, ਠੀਕ ਹੈ। ਥਿਨਰ ਵੇਖੋ ਕੰਮ ਕਿਵੇਂ ਕਰਦਾ, ਠੀਕ ਹੈ। ਜਿਹੜਾ ਤੁਸੀਂ ਕੈਮੀਕਲ ਪਵਾਇਆ ਉਹ ਜ਼ੀਰੋ ਰਿਜ਼ਲਟ ਹੈ।
Zero, wastage of money.
Wastage of money. ਅੱਜ ਕੱਲ ਕੀ ਸਿਸਟਮ ਆ ਗਿਆ, ਯੂਜ਼ ਐਂਡ ਥਰੋ, ਵਰਤੋ ਤੇ ਸਿੱਟੋ। ਆਪਾਂ ਹੁਣ ਸਮੂਥ ਫੀਲਿੰਗ ਹੈ, RPM ਦੇ ਵਿੱਚ ਸਟੇਬਲ ਰਹਿਣਾ ਹੈ, ਵਹੀਕਲ ਚੱਲੇ, ਚਾਹੇ 2200 ਚੱਲ ਰਿਹਾ, ਚਾਹੇ 2000 ਚੱਲ ਰਿਹਾ, ਉਹਦੇ ਚ ਬ੍ਰੇਕ ਡਾਊਨ ਨਾ ਆਵੇ, ਗੇਅਰ ਸ਼ਿਫਟਿੰਗ ਨਾ ਹੋਵੇ, ਐਵਰੇਜ ਉੱਥੇ ਨਿਕਲਦੀ।
ਹਾਈਵੇ ਤੇ ਮੈਂ ਜਿਹੜੀ ਇੱਕ ਦੋ ਵਾਰੀ ਨੋਟ ਪਹਿਲੋਂ ਕੀਤੀ ਆ, ਮਤਲਬ 19 ਕੁ ਦੀ ਐਵਰੇਜ ਇਹ ਹਾਈਵੇ ਤੇ ਦਿੰਦੀ।
19 ਦੀ ਉਦੋਂ ਆਪ ਆਈ ਹੋਊਗੀ ਜਦੋਂ ਮੈਂ ਤੁਹਾਨੂੰ ਪੈਟਰੋਲ ਦੱਸਿਆ ਸੀ, ਆਪਾਂ ਕੰਪਨੀ ਦਾ ਨਾਂ ਨਹੀਂ ਲੈਣਾ ਕਿਉਂਕਿ ਫਿਰ ਕੰਪਨੀ ਨੂੰ ਆਪਾਂ ਪ੍ਰਮੋਟ ਨਹੀਂ ਕਰਦੇ।
ਜਦੋਂ ਰਾਜਪੁਰੇ ਲੈ ਕੇ ਜਾਓ ਇਹਨੂੰ। ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
ਪਰ ਉਹ ਕੰਪਨੀ ਦਾ ਤੇਲ ਪਾਉਣ ਤੋਂ ਬਾਅਦ, ਪਿਓਰ ਤੇਲ ਪਾਉਣ ਤੋਂ ਬਾਅਦ, ਐਡਿਟਿਵ ਵਾਲਾ ਤੇਲ ਪਾਉਣ ਤੋਂ ਬਾਅਦ, ਸਪੀਡ ਤੇਲ ਪਾਉਣ ਤੋਂ ਬਾਅਦ ਪਰਫਾਰਮੈਂਸ ਨੂੰ ਕੀ ਫਰਕ ਲੱਗਿਆ?
ਉਹ ਪਿਕਅਪ, ਹਾਂ। ਹਾਂ, ਹਾਂ, ਹਾਂ। ਉਹਦੀ ਬੂਸਟ, ਗੱਡੀ ਦੀ ਪਿਕਅਪ।
ਹੁਣ ਲੋਕਾਂ ਨੂੰ ਮੈਂ ਇੱਥੇ ਹੀ ਦੋਸਤੋ, ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਬਹੁਤ ਅਹਿਮ ਹੈ। ਜੀਵਨ ਬਾਈ ਜੀ ਮੇਰੇ ਦੂਸਰੀ ਤੀਸਰੀ ਵਾਰ ਤੋਂ ਜ਼ਿਆਦਾ ਮੇਰੇ ਕੋਲ ਵਿਜ਼ਿਟ ਕਰ ਚੁੱਕੇ ਆ, ਬਹੁਤ ਸਾਰੇ ਕੰਮ ਕਰਵਾ ਗਏ ਆ, ਪਰ ਇਹਨਾਂ ਕੋਲੇ ਇੱਕ ਇੰਜਨ ਆਇਲ ਫਲਸ਼ਿੰਗ ਵਾਲਾ ਹੈਗਾ, ਰੇਡੀਏਟਰ ਕਲੀਨਰ ਮੈਂ ਯੂਜ਼ ਕਰ ਰਿਹਾ ਬਡਰਾਲ ਵਾਲਾ। ਮੈਂ ਇਸ ਵੀਡੀਓ ਵਿੱਚ ਦੱਸੂੰਗਾ ਵੀ ਫਲਸ਼ਿੰਗ ਆਇਲ ਜਿਹੜਾ ਇੰਜਨ ਨੂੰ ਕਲੀਨ ਕਰਨ ਵਾਲਾ ਕਿੰਨਾ ਕਾਰਗਰ ਹੈ। ਮੈਂ ਇਹਦੀ ਮੇਜਰ ਸਰਵਿਸ ਕਰਨੀ ਹੈ, ਮੇਜਰ ਸਰਵਿਸ ਦਾ ਪ੍ਰੋਸੈਸ ਸਾਰਾ ਦੱਸੂੰਗਾ। ਜੀਵਨ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਸਰ? ਸਰ, ਕੀ ਤੁਹਾਡੇ ਕੁਐਸਚਨ ਹੈਗੇ ਆ ਤੇ ਕੀ ਸਮੱਸਿਆ?
ਸਰ, ਗੱਡੀ ਮੇਰੀ ਦੀ ਨਾ ਇਹਦੀ ਐਵਰੇਜ ਬਹੁਤ ਘੱਟ ਹੈ ਇਹਦੀ।
ਹੋਰ ਵੀਰ ਜੀ?
ਔਰ ਬਾਕੀ ਤੇ ਤਕਰੀਬਨ ਠੀਕ ਹੀ ਹੈਗੀ ਹੈ, ਕੋਈ ਇੰਨਾ ਪ੍ਰੋਬਲਮ।
ਚਲੋ, ਹੁਣ ਤੁਸੀਂ ਮੈਨੂੰ ਬਾਅਦ ਚ ਦੱਸਣਾ ਹੈ, ਤੁਸੀਂ ਇਹਦੇ ਤੇ ਵਿਸ਼ਵਾਸ ਕਿੰਨਾ ਕੁ ਕਰਦੇ ਹੋ? ਅੱਗੇ ਵੀ ਮੇਰੇ ਕੋਲ ਗੱਡੀ ਲੈ ਕੇ ਆਏ ਸੀ।
ਹਾਂ, ਅੱਗੇ ਵੀ flush ਕਰਵਾਇਆ ਸੀ।
ਤੇ ਤੁਸੀਂ ਪਵਾਇਆ ਸੀ। ਠੀਕ ਹੈ, ਉਹਦੇ 'ਚ ਮੈਂ ਪ੍ਰੈਕਟੀਕਲ ਕਰਕੇ ਦਿਖਾਇਆ ਸੀ।
ਦੱਸਿਆ ਸੀ।
ਪ੍ਰੈਕਟੀਕਲ ਕਾਰਗਰ ਸੀ?
ਨਹੀਂ, ਨਹੀਂ ਕਾਰਗਰ ਸੀ।
ਹੁਣ ਮੈਂ ਇੱਥੇ ਗੱਲ ਕਰੂੰਗਾ, ਜਿਹੜਾ ਮੈਂ ਥੋੜੇ ਦਿਨ ਪਹਿਲਾਂ ਲਾਈਵ ਵੀਡੀਓ ਪਾਈ ਹੈ, ਉਹਦਾ ਮੈਂ ਇੰਜਨ ਕਰ ਰਿਹਾ, ਉਹਦੀ ਕੰਡੀਸ਼ਨ ਦਿਖਾ ਦੇਣਾ ਤੁਹਾਨੂੰ। ਆਜੋ ਬੇਟਾ, ਹੋ ਗਿਆ, ਠੀਕ ਹੈ ਜੀ, ਓਕੇ। ਪਿਛਲੇ ਪਾਸੇ ਦਿਖਾਈ ਯਾਰ। ਸੋ ਦੋਸਤੋ, ਰਿੰਗ ਪਾ ਰਹੇ ਹੈ, ਪ੍ਰੋਪਰ ਕਲੀਨਿੰਗ ਹੋ ਗਈ ਹੈ। ਪ੍ਰੋਪਰ ਕਲੀਨਿੰਗ ਤਾਂ ਜੇ ਅਸੀਂ ਕਹੀਏ ਵੀ ਇਹਨੂੰ ਖੋਲ ਕੇ ਐਸਿਡ ਮਾਰੀਏ ਤੇ ਬਹੁਤ ਸਾਰੇ ਕੈਮੀਕਲ ਮਾਰੀਏ, ਫੇਰ ਨਹੀਂ ਹੁੰਦਾ, ਤੇ ਫਿਰ ਇਹਨੇ ਤਾਂ ਵਿਚਾਰੇ ਨੇ ਕੀ ਕਰਨਾ ਹੈ? ਆਜੋ ਬੇਟਾ, ਆਈਂ ਆਜੋ, ਆਈਂ ਆਜੋ। ਜੀਵਨ ਵੀਰ ਜੀ, ਤੁਹਾਡੀ ਮੈਂ ਕਰਨੀ ਹੈ ਮੇਜਰ ਸਰਵਿਸ, ਠੀਕ ਹੈ, ਤੇ ਮੈਂ ਇਹ ਚੀਜ਼ ਦਿਖਾਊਂਗਾ ਵੀ ਇਹ ਆਪਾਂ ਪਾਉਣ ਤੋਂ ਬਾਅਦ, ਰਨਿੰਗ ਕਰਨ ਤੋਂ ਬਾਅਦ ਇਹ ਕਿੰਨਾ ਕਾਰਗਰ ਹੁੰਦਾ।
ਹਾਂਜੀ, ਹਾਂਜੀ, ਜ਼ਰੂਰ।
ਠੀਕ ਹੈ ਭਾਜੀ?
ਜ਼ਰੂਰ, ਜ਼ਰੂਰ, ਜ਼ਰੂਰ।
ਇੱਕ ਚੀਜ਼ ਮੈਂ ਤੁਹਾਨੂੰ ਨਿੱਕੀ ਜਿਹੀ ਦੱਸ ਦੇਵਾਂ, ਇਹ ਲੋਕਲ ਚੱਲਦੀ ਗੱਡੀ, ਐਵਰੇਜ ਹਮੇਸ਼ਾ ਹਾਈਵੇ ਤੇ ਨਿਕਲਦੀ।
ਹਾਂ, ਹਾਂ।
ਜਿੱਥੇ ਸਮੂਥ ਫੀਲਿੰਗ ਹੈ, RPM ਦੇ ਵਿੱਚ ਸਟੇਬਲ ਰਹਿਣਾ ਹੈ, ਵਹੀਕਲ ਚੱਲੇ, ਚਾਹੇ 2200 ਚੱਲ ਰਿਹਾ ਚਾਹੇ 2000 ਚੱਲ ਰਿਹਾ, ਉਹਦੇ ਚ ਬ੍ਰੇਕ ਡਾਊਨ ਨਾ ਆਵੇ, ਗੇਅਰ ਸ਼ਿਫਟਿੰਗ ਨਾ ਹੋਵੇ, ਐਵਰੇਜ ਉੱਥੇ ਨਿਕਲਦੀ।
ਜੀ ਜੀ ਹਾਈਵੇ ਤੇ ਮੈਂ ਜਿਹੜੀ ਇੱਕ ਦੋ ਵਾਰੀ ਨੋਟ ਪਹਿਲੋਂ ਕੀਤੀ ਆ, ਮਤਲਬ 19 ਕੁ ਦੀ ਐਵਰੇਜ ਇਹ ਹਾਈਵੇ ਤੇ ਦਿੰਦੀ।
19 ਦੀ ਉਦੋਂ ਆਈ ਹੋਊਗੀ ਜਦੋਂ ਮੈਂ ਤੁਹਾਨੂੰ ਪੈਟਰੋਲ ਦੱਸਿਆ ਸੀ।
ਜਦੋਂ ਰਾਜਪੁਰੇ ਲੈ ਕੇ ਜਾਓ ਇਹਨੂੰ ਯਾਰ।
ਆਪਾਂ ਕੰਪਨੀ ਦਾ ਨਾਂ ਨਹੀਂ ਲੈਣਾ ਕਿਉਂਕਿ ਫਿਰ ਕੰਪਨੀ ਨੂੰ ਆਪਾਂ ਪ੍ਰਮੋਟ ਨਹੀਂ ਕਰਦੇ, ਠੀਕ ਹੈ?
ਹਾਂ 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 ਹਾਂਜੀ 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 ਹਾਂਜੀ।
ਪਰ ਉਹ ਕੰਪਨੀ ਦਾ ਤੇਲ ਪਾਉਣ ਤੋਂ ਬਾਅਦ, ਪਿਓਰ ਤੇਲ ਪਾਉਣ ਤੋਂ ਬਾਅਦ, ਐਡਿਟਿਵ ਵਾਲਾ ਤੇਲ ਪਾਉਣ ਤੋਂ ਬਾਅਦ, ਸਪੀਡ ਤੇਲ ਪਾਉਣ ਤੋਂ ਬਾਅਦ ਪਰਫਾਰਮੈਂਸ ਨੂੰ ਕੀ ਫਰਕ ਲੱਗਿਆ?
ਉਹ ਪਿਕਅਪ, ਹਾਂ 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 ਹਾਂ, ਉਹਦੀ ਬੂਸਟ ਗੱਡੀ ਦੀ ਪਿਕਅਪ ਬਹੁਤ ਵਧੀਆ।
ਹੁਣ ਲੋਕਾਂ ਨੂੰ ਮੈਂ ਇੱਥੇ ਹੀ ਦੱਸਣਾ ਚਾਹੁੰਦਾ ਵੀਰ ਜੀ, ਨਾ ਤਾਂ ਚੰਗਾ ਖਾਣਾ ਚਾਹੁੰਦੇ ਆ, ਨਾ ਚੰਗਾ ਰਿਪੇਅਰ ਕਰਾਉਣਾ ਚਾਹੁੰਦੇ ਆ।
ਹਾਂ
ਮੇਰੇ ਕੋਲੇ ਵੀ ਇੱਥੇ ਹੀ ਕੁਝ ਕਰਦੇ ਆ ਜੋ ਆਪਣੇ ਮਕੈਨਿਕ ਤੋਂ ਕੋਲੋਂ ਕਰਾਉਂਦੇ ਆ।
ਜੀ ਜੀ।
ਤੁਸੀਂ ਮੇਰੇ ਕੋਲੇ ਕਿੰਨੇ ਸਾਲਾਂ ਤੋਂ ਵਰਤ ਰਹੇ ਹੋ?
ਮੇਰੇ ਕੋਲ ਹੋ ਗਿਆ 3-4 ਸਾਲ ਦੇ ਮੈਨੂੰ।
ਕਿੱਥੋਂ ਆਏ ਹੋ?
ਜਲੰਧਰ ਤੋਂ।
ਕੀ ਜ਼ਰੂਰਤ ਪੈ ਗਈ ਭਾਜੀ? ਉੱਥੇ ਤਾਂ ਬਹੁਤ ਵੱਡੇ ਵੱਡੇ ਮਿਸਤਰੀ ਬੈਠੇ ਆ।
ਨਹੀਂ, ਉਹ ਨਹੀਂ ਗੱਲ, ਜੋ ਤੁਸੀਂ ਆਪਣਾ ਆਪਣਾ ਤਜਰਬਾ ਹੈ ਜੀ, ਕੰਮ ਕਰਨ ਦਾ ਤਰੀਕਾ ਹੈ। ਬਾਕੀ ਡਾਕਟਰ ਕੋਲ ਤੁਸੀਂ ਜਾਓ, ਜੋ ਡਾਕਟਰ ਨੂੰ ਤੁਸੀਂ ਦੱਸੇ, ਚਲੋ ਡਾਕਟਰ ਨੇ ਤਾਂ ਗੋਲੀ ਉਹੀ ਦੇ ਜਾਣੀ,
ਸਰ ਮੈਂ ਕਾਸਟ ਦੋ ਗੱਲਾਂ ਸਰ, ਚੰਗਾ ਡਾਕਟਰ ਦਵਾਈ ਦੇ ਨਾਲ ਪਰਹੇਜ਼ ਦਿੰਦਾ।
ਪਰਹੇਜ਼ ਦਿੰਦਾ।
ਇਹ ਮਿਸਤਰੀ ਗੱਲਾਂ ਘੱਟ ਨਹੀਂ ਵੱਧ ਕਰਦਾ, ਪਰ ਪਰਹੇਜ਼ ਦੱਸਦਾ।
ਸਰ ਜੇ ਮੈਂ ਉੱਥੋਂ ਜਲੰਧਰ ਤੋਂ ਚੱਲ ਕੇ ਆਇਆ, ਇਦਾਂ ਤਾਂ ਆਇਆ ਨਹੀਂ ਮੈਂ, 1000 ਰੁਪਏ ਦਾ ਤਾਂ ਪਹਿਲਾਂ ਤੇਲ ਲਾ ਕੇ ਆਇਆ। ਤੇ
ਤੁਹਾਡੇ ਬੱਚੇ ਰਿਕੁਐਸਟ ਹੈ, ਮੈਂ ਹੁਣ ਵੀਰ ਜੀ ਤੁਹਾਨੂੰ ਦੋ ਕੰਮ ਕਰਕੇ ਦਿਖਾਊਂਗਾ ਸੱਜਣਾ ਨੂੰ, ਤੇ ਨਾਲ ਵਿੱਚ ਉਹ ਇੰਜਣ ਦੀ ਵੀਡੀਓ ਵੀ ਪਾਊਂਗਾ। ਤੇ ਇਹ ਜੀਵਨ ਭਾਜੀ ਜਿਹੜਾ ਚੰਗਾ ਤੇਲ ਹੈ ਜਿਹਦੇ ਚ
ਨਹੀਂ, ਆਪਾਂ ਤਾਂ ਸਿੰਥੈਟਿਕ ਹੀ ਪਾਉਂਦੇ।
ਦੇਖੋ ਤੁਸੀਂ ਪਾ ਰਹੇ ਹੋ, ਬਹੁਤ ਸਾਰੇ ਲੋਕ ਸਿੰਥੈਟਿਕ ਨਹੀਂ ਪਾਉਂਦੇ, ਸਿੰਥੈਟਿਕ ਟੱਚ ਕਰ ਲੈਂਦੇ ਆ। ਆਪਾਂ ਸਟੀਲ ਦੇ ਭਾਂਡੇ 'ਚ ਤੇਲ ਕਢਵਾਇਆ ਜੀ, ਕਿਉਂਕਿ ਜਦੋਂ ਤੇਲ ਇੱਕ ਵਾਰੀ ਮਾੜਾ ਪੈ ਗਿਆ, ਜਦੋਂ ਚੰਗਾ ਤੇਲ ਪਾਉਂਗੇ ਤਾਂ ਉਹਦੀ ਕੁਆਲਿਟੀ ਪਾਉਣ ਸਾਰ ਡਾਊਨ ਹੋ ਜਾਣੀ ਹੈ, ਠੀਕ ਹੈ ਜੀ। ਤੇ ਬੜੀਆਂ ਸਾਰੀਆਂ ਚੀਜ਼ਾਂ ਤੁਹਾਡੇ ਜਿਹੜੇ ਭੁਲੇਖੇ ਅੱਜ ਆਪਾਂ ਦੂਰ ਕਰ ਦਾਂਗੇ, ਠੀਕ ਹੈ। ਜਦੋਂ ਟੈਪ ਕਵਰ ਖੋਲ੍ਹਿਆ, ਇੰਜੈਕਟਰ ਖੋਲ੍ਹੇ, ਥਰੋਟਲ ਬਾਡੀ ਖੋਲ੍ਹੀ, ਫਿਰ ਪਤਾ ਲੱਗ ਜੂਗਾ ਵੀ ਤੁਹਾਨੂੰ ਕੀ ਫਰਕ ਲੱਗਿਆ। ਐਕਚੁਅਲੀ ਚ ਰੇਡੀਏਟਰ ਦੇ ਵਿੱਚ ਤਾਂ ਆਪਾਂ ਪਾਈਪਾਂ ਖੋਲ੍ਹ ਕੇ ਪਾਣੀ ਦਾ ਸਰਕਲ ਦੇ ਦਾਂਗੇ। ਆਪਾਂ ਇਸ ਇੰਜਣ ਦੇ ਵਿੱਚ ਪੈਟਰੋਲ ਦਾ ਜਾਂ ਡੀਜ਼ਲ ਦਾ ਸਰਕਲ ਨਹੀਂ ਨਾ ਦੇ ਸਕਦੇ, ਉੱਥੇ ਫਿਰ ਇਹ ਪ੍ਰੋਪਰ ਕਲੀਨਿੰਗ ਕਰਦਾ ਹੀ ਨਹੀਂ। ਮੈਂ ਤੇ ਕੈਮੀਕਲ ਲਾਤਾ, ਠੀਕ ਹੈ ਜੀ। ਇਹ ਹੈਗਾ ਐਕਚੁਅਲੀ ਥਿਨਰ, ਠੀਕ ਹੈ।
ਤਿੰਨ
ਥਿਨਰ ਵੇਖੋ ਕੰਮ ਕਿਵੇਂ ਕਰਦਾ, ਠੀਕ ਹੈ। ਜਿਹੜਾ ਤੁਸੀਂ ਕੈਮੀਕਲ ਪਵਾਇਆ ਉਹ ਜ਼ੀਰੋ ਰਿਜ਼ਲਟ ਹੈ,
zero wastage of money.
Wastage of money. ਅੱਜ ਕੱਲ੍ਹ ਕੀ ਸਿਸਟਮ ਆ ਗਿਆ, ਯੂਜ਼ ਐਂਡ ਥਰੋ, ਵਰਤੋ ਤੇ ਸਿੱਟੋ। ਆਪਾਂ ਹੁਣ ਤੁਸੀਂ ਕੈਮੀਕਲ ਪਵਾ ਲਿਆ,
ਹੂੰ ਹੂੰ
ਕੈਮੀਕਲ ਨੇ ਕੋਈ ਅਸਰ ਕੀਤਾ?
ਹਾਂ ਹਾਂ, ਨਹੀਂ
ਜਿੰਨਾ ਚਿਰ ਆਪਾਂ ਇਹਨੂੰ ਰਬ ਨਹੀਂ ਕਰਦੇ, ਆ ਲਓ ਆ ਲਓ,
ਸਹੀ। ਹੂੰ ਹੂੰ ਹੂੰ
ਕੀਤਾ ਸਾਫ ਹੀ ਇਹਨੇ ਕੋਈ, ਠੀਕ ਹੈ ਜੀ। ਬੇਟਾ ਥਿਨਰ ਪਿਆ ਮਾੜਾ ਜਿਹਾ, ਥਿਨਰ ਚੱਕ ਕੇ ਲੈ ਕੇ ਆਇਓ। ਆਹ ਇੰਜੈਕਟਰਾਂ ਦੀ ਹਾਲਤ ਵੇਖੋ ਵੀਰ ਜੀ ਕੀ ਹੈ। ਆਲਰੇਡੀ ਤੇਲ ਚੰਗਾ ਪੈਂਦਾ ਰਵੇ ਤੇ ਫਿਰ ਜ਼ਿਆਦਾ ਵਧੀਆ। ਆਪਾਂ ਇਹਨੂੰ ਇੰਜੈਕਟਰਾਂ ਦਾ ਕੰਮ, ਥਰੋਟਲ ਬਾਡੀ, ਮੇਜਰ ਸਰਵਿਸ। ਜੀਵਨਪਾਲ ਭਾਜੀ, ਜਿਹੜਾ ਮੈਂ ਤਜਰਬਾ ਤੁਹਾਨੂੰ ਦਿਖਾਉਣਾ ਹੈ, ਆ ਮੈਂ ਇੱਥੇ ਕੈਮੀਕਲ ਲਾਤਾ, ਠੀਕ ਹੈ ਜੀ। ਇਹ ਹੈਗਾ ਐਕਚੁਅਲੀ ਥਿਨਰ, ਠੀਕ ਹੈ। ਥਿਨਰ ਵੇਖੋ ਕੰਮ ਕਿਵੇਂ ਕਰਦਾ, ਠੀਕ ਹੈ। ਜਿਹੜਾ ਤੁਸੀਂ ਕੈਮੀਕਲ ਪਵਾਇਆ ਉਹ ਜ਼ੀਰੋ ਰਿਜ਼ਲਟ ਹੈ,
Zero, wastage of money.
Wastage of money. ਅੱਜ ਕੱਲ੍ਹ ਕੀ ਸਿਸਟਮ ਆ ਗਿਆ, ਯੂਜ਼ ਐਂਡ ਥਰੋ, ਵਰਤੋ ਤੇ ਸਿੱਟੋ। ਆਪਾਂ ਹੁਣ ਇੰਜਨ ਕੋਲੇ ਚੱਲਦੇ ਆ ਭਾਜੀ, ਆ ਜਾਓ। ਇਹ ਹਲੋ, ਇਹ ਥਿਨਰ ਹੈ ਭਾਜੀ, ਜਿਹੜਾ ਲੋਕਾਂ ਨੂੰ ਗੱਲਾਂ ਦਾ ਲੱਗਦਾ ਕੜਾਹ, ਠੀਕ ਹੈ। ਇਹਨੂੰ ਮੈਂ ਛਿਣਕਾ ਦਿੰਦਾ, ਮੈਂ ਇੱਥੇ ਲਾ ਕੇ ਦਿਖਾਉਣਾ ਤੁਹਾਨੂੰ, ਜਿੱਥੇ ਤੁਹਾਡਾ ਕੈਮੀਕਲ ਲੰਘ ਕੇ ਗਿਆ ਉਹਨੇ ਸਫਾਈ ਕੀਤੀ ਹੈ ਕਿ ਮੇਰੇ ਕੱਪੜੇ ਮਾਰਨ ਤੋਂ ਬਾਅਦ ਇਹਨੇ ਸਫਾਈ ਕੀਤੀ ਹੈ।
ਸਹੀ।
ਅੱਛਾ, ਇੱਕ ਚੀਜ਼ ਮੈਂ ਹੋਰ ਦੱਸ ਦੇਵਾਂ, ਜਿਹੜਾ ਹੁਣ ਆਪਾਂ ਇਹ 'ਚ ਕੈਮੀਕਲ ਪਾਇਆ ਹੋਇਆ, ਇਹ ਘੰਟਾ ਅੱਧਾ ਘੰਟਾ ਰਹੂਗਾ ਵਿੱਚ, ਕੋਈ ਫਰਕ ਨਹੀਂ। ਆਪਾਂ ਰਨਿੰਗ ਨਹੀਂ ਦਿੱਤੀ ਬਾਹਲੀ, ਆਪਾਂ ਟੈਂਪਰੇਚਰ ਨੂੰ ਸੈੱਟ ਕਰਕੇ ਸਰਕੂਲੇਸ਼ਨ ਬਣਾ ਦਿੱਤਾ ਕੈਮੀਕਲ ਦਾ, ਠੀਕ ਹੈ ਜੀ। ਹੁਣ ਇਹਦੇ ਵਿੱਚ ਤਾਂ ਪਾਣੀ ਲੰਘਣਾ ਹੈ, ਪਾਣੀ ਪ੍ਰੈਸ਼ਰ ਨਾਲੋਂ ਗੰਦ ਨੂੰ ਕੱਢ ਦੂ। ਹੁਣ ਇਹ 'ਚ ਆਪਾਂ 50-100 ਲੀਟਰ ਦਾ ਮੋਬਿਲ ਜਾਂ ਡੀਜ਼ਲ ਦੀ ਸਰਕੂਲੇਸ਼ਨ ਦੇ ਸਕਦੇ ਹਾਂ?
ਨਾ।
ਸੋ ਸੱਜਣੋ, ਸਿੰਥੈਟਿਕ ਆਇਲ ਆਪਾਂ ਪਾ ਰਹੇ ਹਾਂ। ਫਰਕ ਦੇਖ ਲਓ, ਕੈਮੀਕਲ ਕਲੀਨਿੰਗ ਤੇ ਮੈਨੂਅਲ ਕਲੀਨਿੰਗ, ਇੰਨਾ ਜ਼ਿਆਦਾ ਫਰਕ ਹੁੰਦਾ। ਪਰ ਲੋਕਾਂ ਨੂੰ ਵਿਸ਼ਵਾਸ ਅੱਜ ਕੱਲ੍ਹ ਕੈਮੀਕਲ ਤੇ ਹੈ, ਕਿਸੇ ਕਾਰੀਗਰ ਤੇ ਘੱਟ ਹੈ, ਕਿਉਂਕਿ ਮਨੀ ਵੇਸਟ ਕਰਨਾ ਹਰੇਕ ਵਿਅਕਤੀ ਚੰਗਾ ਸਮਝਦਾ ਹੈ। ਵੀਰ ਜੀ ਹੋਣਿਆਂ ਨੂੰ ਪਤਾ ਨਹੀਂ ਸੀ, ਪੁਰਾਣਾ ਕਿਸੇ ਦਾ ਲੈ ਕੇ ਰਖਾਇਆ ਹੋਇਆ ਸੀ ਮਕੈਨਿਕ ਦਾ, ਪਰ ਜਦੋਂ ਬਾਈ ਜੀ ਨੂੰ ਸਮਝਾਇਆ ਤੇ ਗੱਲ ਉਹ ਪ੍ਰੋਪਰ ਸਮਝੇ। ਆਪਾਂ ਹੁਣ ਤੁਹਾਨੂੰ ਇਹ ਕਹਿੰਦੇ ਆ ਵੀ ਅੱਛੀ ਕੰਪਨੀ ਦਾ ਤੇਲ ਪਾਓ, ਕਾਸਟ ਕਟਿੰਗ ਦੇ ਵਿੱਚ ਨਾ ਜਾਓ। ਤੋਂ ਹੁਣ ਮੈਂ ਦਿਖਾਉਣਾ ਹੈ ਵੀ ਰੇਡੀਏਟਰ ਕਿਵੇਂ ਕਲੀਨ ਕਰਦੇ ਆਪਾਂ। ਗੱਡੀ ਸਟਾਰਟ ਕਰਿਓ ਬੇਟਾ, ਨਾਲ ਪਾਣੀ ਦਾ ਪ੍ਰੈਸ਼ਰ ਦੇਣਾ ਤੇ ਬੰਦ ਕਰਨਾ ਹੈ ਨਾ। ਚਲੋ ਬੇਟਾ, ਚਲੋ ਬ੍ਰਦਰ, ਬੇਟਾ ਰੇਸ ਰੱਖ ਲਿਓ ਮਾੜੀ ਜੀ ਨਾਲ। ਆ ਲਓ ਜੀ, ਰੇਡੀਏਟਰ ਦਾ, ਰੇਡੀਏਟਰ ਦੇ ਸਰਕਲ ਦਾ, ਉਹ ਦੇਖੋ, ਕਿਉਂਕਿ ਇਹਦੇ ਵਿੱਚ ਦੀ ਜੀਵਨਪਾਲ ਭਾਜੀ, ਇਹਦੇ ਵਿੱਚ ਦੀ ਪਾਣੀ ਦਾ ਸਰਕਲ ਲੰਘ ਲਿਆ, ਇਸ ਕਰਕੇ ਇਹਨੇ ਰੇਡੀਏਟਰ ਨੇ, ਕੈਮੀਕਲ ਨੇ ਕੰਮ ਕਰ ਦੇਣਾ ਤੇ ਰੇਡੀਏਟਰ ਨੂੰ ਕਲੀਨ ਕਰ ਦੇਣਾ। ਇੰਜਣ ਦੇ ਵਿੱਚ ਕੋਈ ਐਸੀ ਚੀਜ਼ ਨਹੀਂ ਹੁੰਦੀ। ਲੋਕਾਂ ਨੂੰ ਮੈਂ ਸਮਝਾ ਰਿਹਾ, ਪਰ ਲੋਕ ਪਰੇਸ਼ਾਨੀ ਦਾ ਕਾਰਨ ਬਣ ਜਾਂਦੇ ਆ। ਮੇਰੀ ਵੀਡੀਓ ਸ਼ੇਅਰ ਨਹੀਂ ਕਰਨੀ, ਚੰਗੀ ਚੀਜ਼ ਲੋਕੀ ਸਿੱਖ ਜਾਣਗੇ। ਅਗਲਾ ਕਹਿੰਦਾ ਕਿਉਂ ਕਰੀਏ, ਠੱਗੀ ਰੁਕ ਗਈ ਜੀ। ਆਪਾਂ ਤੁਹਾਡਾ ਹੁਣ ਕੂਲੈਂਟ ਪਾਵਾਂਗੇ, ਕਲੀਨ ਕਰਾਂਗੇ, ਇਹਦੇ ਚੋਂ ਵਾਈਟ ਵਾਈਟ ਗੰਦ ਨਿਕਲੇਗਾ। ਉਹ ਵੇਖੋ ਹਾਲਤ, ਠੀਕ ਹੈ ਜੀ। ਹੁਣ ਤੁਹਾਡਾ ਕਿਤੇ ਨਾ ਕਿਤੇ ਨਾ ਜਿਹੜਾ ਹੀਟਰ ਹੈ ਉਹ ਬਲੌਕ ਆ, ਹੀਟਰ ਵਿੱਚ ਦੀ ਪ੍ਰੋਪਰ ਨਹੀਂ ਪਾਣੀ ਨਿਕਲਦਾ, ਉਹ ਪ੍ਰੋਪਰ ਨਹੀਂ ਨਿਕਲਦਾ ਪਾਣੀ, ਇੱਧਰ ਦੀ ਭੱਜ ਭੱਜ ਕੇ ਆ ਰਿਹਾ।
ਨਿਕਲਦਾ। ਨਹੀਂ, ਪਾਣੀ ਮੂੰਹ ਮੂੰਹ
ਆ ਲਓ ਜੀ, ਇੱਥੋਂ ਨਿਕਲ ਰਿਹਾ, ਇਹ ਉੱਥੋਂ ਨਹੀਂ ਨਿਕਲ ਰਿਹਾ। ਹੁਣ ਮੈਂ ਇਹਨੂੰ ਬੰਦ ਕਰ ਦਿੰਦਾ। ਆ ਲਓ, ਆ ਨਿਕਲ ਗਿਆ। ਜੰਗਾਲ ਵੇਖੋ ਜੀ, ਵੇਖੋ ਜੰਗਾਲ, ਆ ਦੇਖੋ ਭਾਜੀ, ਆਹ ਦੇਖੋ, ਹੁਣ ਕਿਸੇ ਨੇ ਕੀਤਾ, ਰੇਡੀਏਟਰ ਕਲੀਨ ਹੋ ਗਿਆ ਤੁਹਾਡਾ।
ਐਦਾਂ ਨਹੀਂ ਕਦੀ ਕਰਵਾਇਆ।
ਉਹ ਭਾਜੀ ਕੋਈ ਕਰਦਾ ਹੀ ਨਹੀਂ ਮਿਸਤਰੀ।
ਐਦਾਂ ਨਹੀਂ।
ਆ ਲਓ, ਇਹਦੇ ਵਿੱਚੋਂ ਕੈਮੀਕਲ ਨਿਕਲਣਾ ਬਹੁਤ ਜ਼ਰੂਰੀ ਹੈ। ਬੰਦ ਕਰ ਦੇ ਬੇਟਾ, ਇਧਰੋਂ ਵੀ ਲਾ ਦੇ। ਆਪਾਂ ਰੱਖੀ ਜੀ ਗੱਡੀ ਸਟਾਰਟ, ਨਾਲ ਵਾਟਰ ਦਾ ਸਰਕਲ ਹੈ ਜਿਹੜਾ ਉਹ ਚੱਲੇ, ਬਲੌਕ ਦੇ ਵਿੱਚੋਂ ਪਾਣੀ ਪ੍ਰੋਪਰ ਨਿਕਲ ਜੇ। ਓਨੀ ਸਾਡੀ ਕੋਈ ਮਿਹਨਤ ਨਹੀਂ ਦੇਖੇ ਰਾਜੀ। ਜੀਵਨਪਾਲ ਭਾਜੀ ਸਮਝ ਗਏ? ਉਹ ਕਹਿੰਦੇ ਜੀ ਇੰਨੇ ਦਾ ਰੇਡੀਏਟਰ ਕਰਤਾ ਕਿਸੇ ਨੇ, ਤੁਹਾਨੂੰ ਲੱਗਦਾ ਹੁਣ? ਟੇਢਾ ਕਰਕੇ ਪੁੱਤਰ ਇੱਕ ਪਾਸੇ ਛੱਡੋ ਬੇਟਾ। ਆ ਲਓ ਜੀ, ਆਹ ਕੁਛ ਨਿਕਲਿਆ ਤੁਹਾਡੇ, ਆਹ ਕੁਛ ਨਿਕਲਿਆ ਜਿਹੜਾ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ। ਆਹ ਕੁਛ ਨਿਕਲਿਆ ਜੀ। ਠੀਕ ਹੈ ਜੀ, ਜਦੋਂ ਆਪਾਂ ਉੱਤੇ ਉਂਗਲ ਰੱਖੀ ਪਾਈਪ ਤੇ, ਤੇ ਜਿਹੜੇ ਹੀਟਰਾਂ ਦੇ ਵਿੱਚ ਇਹ ਜੰਗਾਲ ਜੰਮਿਆ ਸੀ, ਉਹ ਪ੍ਰੈਸ਼ਰ ਨਾਲ ਬਾਹਰ ਨਿਕਲਿਆ।
ਹਾਂ, ਉਹ ਹੀਟਿੰਗ ਕੋਇਲ ਇਹ ਹੀਟਿੰਗ ਕੋਇਲ।
ਹੀਟਿੰਗ ਕੋਇਲ ਦੇ ਵਿੱਚ। ਲਓ ਵੀ ਦੋਸਤੋ, ਹੁਣ ਪਾਉਣ ਲੱਗਿਆ ਆਪਾਂ ਇਹ ਚ ਕੂਲੈਂਟ। ਕੂਲੈਂਟ ਆਪਾਂ ਉਧਰ ਦੀ ਏਅਰ ਕੱਢ ਕੇ ਜਿੰਨਾ ਕੂਲੈਂਟ ਪ੍ਰੋਪਰ ਫਿਲਿੰਗ ਹੋਏਗਾ, ਓਨਾ ਆਪਾਂ ਕੂਲੈਂਟ ਰੀਫਿਲਿੰਗ ਕਰਾਂਗੇ। ਸਿਸਟਮ ਹੈ ਜੀ, ਕੋਈ ਸਮਝ ਪਾਉਂਦਾ ਹੈ, ਕੋਈ ਵਿਅਕਤੀ ਨਹੀਂ ਸਮਝ ਪਾਉਂਦਾ। ਭਾਜੀ ਜੀਵਨਪਾਲ ਸਿੰਘ ਜੀ, ਕੀ ਹਾਲ ਹੈ ਤੁਹਾਡਾ?
ਬਸ ਜਨਾਬ ਠੀਕ ਹੈ।
ਭਾਜੀ ਜਲੰਧਰੋਂ ਆਏ ਹੋ, ਕੋਈ ਫਰਕ ਲੱਗਿਆ?
ਫਰਕ ਹੈ ਜੀ, ਕਿਉਂ ਨਹੀਂ, ਕਿਉਂ ਨਹੀਂ, ਅਸੀਂ ਤਾਂ ਤੁਹਾਡੇ ਪੁਰਾਣੇ ਕਸਟਮਰ ਆ।
ਹੈ ਨਹੀਂ, ਕੀ ਐਕਸਪੀਰੀਅੰਸ ਹੈ ਜੀ ਤੁਹਾਡਾ?
ਐਕਸਪੀਰੀਅੰਸ ਜੋ ਤੁਸੀਂ ਸਾਨੂੰ ਫਸਟ ਟਾਈਮ ਦਿੱਤਾ ਸੀ ਉਹੀ ਇਸ ਟਾਈਮ ਦਿੱਤਾ, ਫਸਟ ਟੌਪ।
ਤੁਸੀਂ ਭਾਜੀ ਜਿਹੜਾ ਕੁਝ ਹੋਰ ਦੇਖਿਆ, ਹਾਸੇ ਵਾਲੀ ਗੱਲ ਹੈ ਵੀ ਤੁਹਾਡੇ ਵੀ ਗਲੋ ਪਲੱਗ ਜੇ ਨੇ ਦੇਸੀ ਪੈ ਗਏ।
ਨਹੀਂ, ਮੈਨੂੰ ਹੁਣ ਅੱਜ ਜਿਹੜਾ ਤੁਸੀਂ ਮੈਨੂੰ ਇੱਥੇ ਸਾਹਮਣੇ ਕਰਕੇ ਪ੍ਰੈਕਟੀਕਲ ਦਿਖਾਇਆ, ਮੈਂ ਕਿਹਾ ਮੇਰੇ ਵੀ ਪੰਗਾ ਇਹੀ ਹੋਣਾ। ਮੈਂ ਸਮਝਿਆ ਇੰਜੈਕਟਰਾਂ ਦਾ, ਤੁਸੀਂ ਸਾਰੇ ਬੰਦੇ ਕਹਿੰਦੇ ਆ ਤੁਹਾਡਾ ਚਿੱਟੇ ਸਵੇਰੇ ਧੂੰਆਂ ਮਾਰਦੀ ਆ ਗੱਡੀ ਤੇ ਇੰਜੈਕਟਰ ਦਾ ਕੰਮ।
ਭਾਜੀ ਕਿੰਨੇ ਸਕਿੰਟ ਮਾਰਦੀ ਹੈ?
ਹਾਂਜੀ, ਉਹ ਮੇਰਾ ਖਿਆਲ ਨਾਟ
ਕਿੰਨੇ ਸਕਿੰਟ ਮਾਰਦੀ? 5 ਸਕਿੰਟ, 10 ਸਕਿੰਟ ਗਲੋ ਪਲੱਗ।
5 ਸੈਕਿੰਡ, 5-10 ਸੈਕਿੰਡ। ਹਾਂ,
ਲੋਕਾਂ ਨੂੰ ਇਹ ਹੁੰਦਾ ਗਲੋ ਪਲੱਗ ਐਵੇਂ ਹੀ ਹੈ।
ਅੱਛਾ, ਜੇ ਉਹਨੂੰ ਲੰਬਾ ਸੁੱਚ ਲਗਾ ਕੇ ਰੱਖਦੇ ਨਾ, ਬਾਈ ਚਾਂਸ ਬੰਦਾ ਕਿਤੇ ਇੱਧਰ ਉੱਧਰ ਨੂੰ ਹੋ ਗਿਆ, ਫਿਰ ਲਗਾਓ, ਫਿਰ ਨਹੀਂ ਮਾਰਦੀ ਧੂੰਆਂ।
ਤੁਹਾਡੇ ਪੈ ਗਏ ਡੁਪਲੀਕੇਟ।
ਉਹ ਇਹੀ ਤਾਂ ਅੱਜ ਕਲੀਅਰ ਹੋਇਆ।
ਜਿਵੇਂ ਮੈਂ ਕਰਕੇ ਦਿਖਾਇਆ ਕਿ 5 ਸਕਿੰਟਾਂ ਚ ਲਾਲ ਹੋਣੇ ਚਾਹੀਦੇ ਆ, ਠੀਕ ਹੈ, ਉਹ ਹੁੰਦੇ ਆ ਜਾ ਕੇ 15 ਤੋਂ 20 ਸਕਿੰਟਾਂ ਚ
ਨਹੀਂ ਨਹੀਂ, ਇਹੀ ਕਲੀਅਰ ਹੋਇਆ। ਹਾਂ ਹਾਂ, ਮੈਂ ਆਬਾ ਉਹੀ ਲੰਬਾ ਲੈਂਦੇ ਆ, ਉਹ ਫਿਰ ਹੁੰਦੇ ਵੀ ਪ੍ਰੋਪਰ ਨਹੀਂ ਹੋਣੇ।
ਲੰਬਾ ਲੰਬਾ। ਅੱਛਾ, ਦੁਕਾਨਦਾਰ ਪਤਾ ਕੀ ਕਹਿੰਦਾ ਹੈ?
ਉਹ ਪ੍ਰੀਤ ਬਾਈ, ਸਾਰੇ ਹੀ ਪਾਈ ਜਾਂਦੇ ਆ, ਜਾਂ ਤਾਂ ਮੈਂ ਵੀ ਸਾਰਿਆਂ ਵਰਗਾ ਹੋ ਜਾਂ।
ਨਹੀਂ, ਜਿਹੜੇ ਨੇ ਬੰਦੇ ਨੇ ਪਾਏ ਸੀ, ਉਹਨੇ ਵੀ ਕਿਤੋਂ ਮੰਗਵਾ ਕੇ ਹੀ ਪਾਏ ਸੀਗੇ।
ਤੁਹਾਡਾ ਆਪਦਾ ਤਜਰਬਾ ਕੀ ਹੈ ਜੀ? ਅਕਾਊਂਟ ਕਰਨਾ। ਮੇਰਾ ਤਜਰਬੇ ਬਾਰੇ ਕੀ ਕਹਿੰਦੇ ਹੋ?
ਮੇਰਾ ਤੇ ਯਾਰ ਮਾਰਕੀਟ ਦੇ ਵਿੱਚ ਡੁਪਲੀਕੇਟ ਵੀ ਸਮਾਨ ਆ ਜਾਂਦਾ, ਦੁਕਾਨਦਾਰ ਦੇਈ ਜਾਂਦੇ ਆ ਵਿਚਾਰਾ ਉਹ। ਹੁਣ ਮੈਂ ਮਕੈਨਿਕ ਨੂੰ ਕੀ ਜਾ ਕੇ ਕਹਾਂ ਤੂੰ ਡੁਪਲੀਕੇਟ ਪਾਤਾ?
ਦੇਖੋ ਜੀ, ਨਜ਼ਲਾ ਕਿਹਤੇ ਡਿੱਗਣਾ?
ਨਜ਼ਲਾ ਤਾਂ ਮਕੈਨਿਕ ਤੇ।
ਤੁਸੀਂ ਕਿੰਨੇ ਗਾਹਕ ਸਵੇਰ ਦੇ ਆਏ ਤੇ ਮੈਂ ਡਾਇਗਨੋਸ ਕਰਕੇ ਮੋੜੇ।
ਹੁਣ ਤੁਸੀਂ
ਤੁਸੀਂ ਦੱਸੋ ਵੀ ਕਿੰਨੇ ਗਾਹਕ ਮੋੜੇ ਮੈਂ? ਇੰਜਨ ਕਰਾਉਣ ਆਇਆ ਸੀ, ਉਹਨੂੰ ਕੀ ਆਖਿਆ?
ਹਾਂ, ਉਹਨੂੰ ਕਿਹਾ ਵੀ ਭਾਈ ਤੇਰਾ ਆ ਆਇਆ ਇੰਨਾ ਚੱਕਰ, ਲੰਬਾ ਚੌੜਾ ਚੱਕਰ, ਸਾਰਾ ਪ੍ਰੈਕਟੀਕਲ ਕਰਕੇ ਦੱਸਿਆ।
ਮੈਨੂੰ ਕੀ ਲੱਭਿਆ? ਮੈਂ ਵੈਸੇ ਤੁਹਾਡੇ ਮੁਤਾਬਕ ਜੇ ਪੜ੍ਹਿਆ ਲਿਖਿਆ ਮੁਤਾਬਕ ਦੇਖਾਂ, ਬਿਜ਼ਨਸ ਮਾਈਂਡ ਮੁਤਾਬਕ, ਫਿਰ ਤਾਂ ਮੈਂ ਬੰਦਾ ਬੇਵਕੂਫ ਆ ਨਾ, ਹਰੇਕ ਨੂੰ ਮੋੜੀ ਜਾਂਦਾ।
ਹਾਂ, ਨੈਚੁਰਲੀ ਹੈ ਜੀ।
ਮੈਨੂੰ ਦੇਣ ਨੂੰ ਤਾਂ ਗੁਰੂ ਰਾਮਦਾਸ ਮਹਾਰਾਜ ਦਾ ਹੈ।
ਉਹ ਤਾਂ ਭਾਜੀ ਹੈਗਾ ਹੀ ਆ। ਦੇਖੋ ਹੁਣ ਜੇ ਤਾਂ ਬੰਦਾ ਉਹ ਇੰਨੇ ਹੁਣ ਪੈਸੇ ਖਰਚੂ, ਗੱਡੀ 'ਚ ਫਸ ਗਿਆ ਉਹ, ਉਹਨੂੰ ਕਿਸੇ ਨੇ ਏਦਾਂ ਹੀ ਚੇਪਤੀ ਜਾਂ ਇਹਨਾਂ ਨੇ ਦੱਬ ਲਈ ਗੱਡੀ, ਓਨੇ ਲੈਵਲ ਦੀ ਗੱਡੀਆਂ ਨਹੀਂ ਹੁੰਦੀਆਂ।
ਹੈਪੀ ਹੋ ਭਾਜੀ?
ਬਹੁਤ ਜੀ, ਬਹੁਤ ਬਹੁਤ ਸ਼ੁਕਰੀਆ।
ਭਾਜੀ, ਮੈਨੂੰ ਕਾਰਡ ਭੇਜ ਦਿਓ, ਭਾਜੀ ਦਾ ਬੇਟਾ ਬਹੁਤ ਕਾਬਲ ਹੈ, ਸਰਕਾਰੀ ਜੌਬ ਛੱਡ ਕੇ ਪੰਜਾਬ ਦੀ ਸੇਵਾ ਕਰ ਰਿਹਾ।
ਬਾਏ। ਹਾਂ, ਜ਼ਰੂਰ ਜ਼ਰੂਰ ਜ਼ਰੂਰ। ਹਾਂ, ਠੀਕ ਹੈ ਜੀ।
ਪੀਸੀਐਸ ਜਿਹੜੇ ਜੁਡੀਸ਼ਰੀ ਵਾਲੇ ਆ, ਜਿਹੜੇ ਐਡਵੋਕੇਟ ਨੇ, ਉਹਨਾਂ ਨੂੰ ਕੋਚਿੰਗ ਦਿੰਦੇ ਨੇ, ਉਹ ਜੱਜ ਬਣ ਸਕਣ, ਤੇ ਕੋਚਿੰਗ ਲੈ ਕੇ ਚੰਡੀਗੜ੍ਹ ਤੋਂ ਬਣ ਵੀ ਰਹੇ ਨੇ।
ਜੀ, ਜੱਜ ਬਣਨ ਦੇ।
ਮੈਂ ਇਹੀ ਗੱਲ ਕਹੂੰਗਾ, ਅੱਜ ਪੰਜਾਬ ਦੇ ਨੌਜਵਾਨ ਨੂੰ ਬਲੌਗਰ ਨਹੀਂ ਬਣਨ ਦੀ ਲੋੜ। ਬਲੌਗਰ ਤਾਂ ਬਾਈ ਜੀ ਮੋਬਾਈਲ ਚੱਕ ਕੇ ਜਾਂ ਹੋਰ ਚੱਕ ਕੇ ਸਾਰੇ ਬਣ ਰਹੇ ਆ। ਅੱਜ ਲੋੜ ਹੈ ਪੰਜਾਬ ਦੀ ਬਾਂਹ ਫੜੇ ਪੰਜਾਬ ਦਾ ਨੌਜਵਾਨ ਤੇ ਪੰਜਾਬ ਦੇ ਵੱਡੇ ਵੱਡੇ ਜਿਹੜੇ ਅਫਸਰ ਹੈ ਉਹ ਪੰਜਾਬੀ ਹੋਣ।
ਪੰਜਾਬੀ ਹੋਣ ਔਰ ਪੰਜਾਬ ਦੀ ਸੇਵਾ ਕਰਨ।
ਕੈਨੇਡਾ 'ਚ ਕੀ ਪਿਆ ਜੀ? ਫਿਰ ਉਹ ਸੜਿਆ ਜਿਹਾ ਟਰੰਪ, ਮੈਂ ਤਾਂ ਸੜਿਆ ਜਿਹਾ ਕਹੂੰਗਾ, ਉਹ ਫਿਰ ਜਹਾਜ਼ ਚੜਾਈ ਜਾਂਦਾ, ਲੋੜ ਕੀ ਹੈ? ਪਹਿਲਾਂ ਤਾਂ ਅਸੀਂ ਆਪਦਾ ਰੁਪਈਆ ਸਾੜ ਕੇ ਖਤਮ ਕਰਕੇ ਜਾਂਦੇ ਆ। ਆਪਦੀ ਕਰੰਸੀ ਜਾਂ ਆਪਦੀ ਅਸੀਂ ਪ੍ਰਾਪਰਟੀ ਉਹ ਜਿਹੜੀ ਲੈ ਨਹੀਂ ਸਕਣੀ ਕੱਲ੍ਹ ਨੂੰ, ਅੱਜ ਅਸੀਂ ਵੇਚ ਕੇ ਜਾਂਦੇ ਆ ਤੇ ਨਾਲੇ ਫਿਰ ਬਾਅਦ ਚ ਪਛਤਾਵਾਂਗੇ।
ਭਾਜੀ, ਜਿਹੜਾ ਹੁਣ ਨਵਾਂ ਪ੍ਰਾਈਮ ਮਿਨਿਸਟਰ ਆਇਆ ਨਾ, ਤੁਸੀਂ ਦੇਖਿਓ ਆ ਮਹੀਨੇ ਜਾਂ ਡੇਢ ਮਹੀਨੇ ਦੇ ਵਿੱਚ ਦੁਬਾਰਾ ਖੋਲ੍ਹ ਦੇਗਾ ਉਦਾਂ ਹੀ, ਕਿਉਂਕਿ ਉਹਨਾਂ ਦਾ ਜਿਹੜਾ ਖਰਚਾ ਨਾ ਜੀ, ਬਜ਼ੁਰਗਾਂ ਦੀ ਪੈਨਸ਼ਨ ਆ, ਇਹ ਸਾਡੇ ਸਿਰੋਂ ਜਾਂਦੀ ਆ, ਸਾਡੇ ਲੋਕਾਂ ਸਿਰੋਂ ਹੀ ਜਾਂਦੀ ਆ।
ਨਹੀਂ ਫਿਰ ਉਹ ਨੌਜਵਾਨਾਂ ਦਾ ਕੀ ਹੈ ਜਿਨ੍ਹਾਂ ਨੂੰ ਉਹਨਾਂ ਨੇ ਬਰਬਾਦ ਕਰਤਾ।
ਹੁਣ ਜਿਹੜੇ ਬੰਦ ਕਰ ਦਿੱਤਾ ਨਾ ਜੀ, ਘਾਟਾ ਸਾਲ ਦੇ ਵਿੱਚ ਉਹਨਾਂ ਨੂੰ ਕਿੰਨਾ ਪੈ ਗਿਆ, ਉਹ ਉਹਨਾਂ ਨੂੰ ਪਤਾ ਸਾਰਾ।
ਸੋ ਨੌਜਵਾਨ ਵੀਰੋ, ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਕੁਝ ਮਿਲਣਾ ਨਹੀਂ, ਪਰ ਪੰਜਾਬ, ਭਗਤ ਸਿੰਘ ਕੌਣ ਸੀ? ਪੰਜਾਬੀ। ਰਾਜਗੁਰੂ ਸੁਖਦੇਵ ਕੌਣ ਸੀ? ਲਾਲਾ ਲਾਜਪਤ ਰਾਏ ਜੀ ਕੌਣ ਸੀ? ਸਾਡੇ ਤੋਂ ਥੋੜ੍ਹੇ ਦੂਰ ਦੀ ਦੂਰੀ ਤੇ ਹੈ।
ਜੀ ਜੀ।
ਸੁਭਾਸ਼ ਚੰਦਰ ਬੋਸ ਕੌਣ ਸੀ? ਲੋੜ ਅੱਜ ਸੋਚਣ ਦੀ, ਆਪਦੇ ਰੁਪਈਏ ਨੂੰ ਬਰਬਾਦ ਨਾ ਕਰੋ। ਤੁਹਾਡੇ ਇੱਥੇ ਰਿਸ਼ਤੇਦਾਰ, ਮਾਂ, ਭੈਣ, ਭਰਾ, ਆਪਦਾ ਸਕਾ ਸੰਬੰਧੀ ਹੈ ਜਿਹੜਾ ਦੁੱਖ ਸੁੱਖ 'ਚ ਸ਼ਾਮਲ ਹੋ ਜਾਂਦੇ ਆ। ਉੱਥੇ ਤਾਂ ਗੁਆਂਢੀ ਵੀ ਗੁਆਂਢੀ ਨੂੰ ਨਹੀਂ ਪੁੱਛਦਾ।
ਭਾਜੀ, ਤੁਹਾਨੂੰ ਹੋਰ ਗੱਲ ਦੱਸਾਂ, ਮੈਂ ਇੱਕ ਕਣਕ ਲੈ ਕੇ ਆਇਆ, ਪੁਰਾਣੀ, ਘੱਟੋ ਘੱਟ 200 ਸਾਲ ਪੁਰਾਣਾ ਬੀਜ ਹੋਣਾ ਆ, ਜਿਹੜਾ ਸਾਡੇ ਪੰਜਾਬ 'ਚ ਨਹੀਂ ਬੀਜਦਾ। ਹੋ ਸਕਦਾ ਕੋਈ ਜੱਟ ਜ਼ਿਮੀਂਦਾਰ ਬੀਜਦਾ ਹੋਵੇ।
ਜਿਹੜਾ ਕਾਲਾ ਜਿਹਾ।
ਆਰਗੈਨਿਕ। ਆਰਗੈਨਿਕ, ਉਹਦਾ ਨਾਂ ਸੋਨਾ ਮੋਤੀ ਤੇ ਖਾਪਲੀ। ਔਰ ਮੈਂ ਖੁਦ ਦਾਣਾ ਮੰਡੀ ਤੋਂ ਲੈ ਕੇ ਆਇਆ ਔਰ ਮੈਨੂੰ ਪਤਾ ਕੀ ਕਿਲੋ ਮਿਲੀ ਹੈ ਜੀ? 110 ਰੁਪਏ ਕਿਲੋ। ਔਰ 115 ਔਰ 5 ਰੁਪਏ ਮੈਂ ਭਿਆਈ ਦੂੰਗਾ, 120 ਰੁਪਏ ਕਿਲੋ ਮੈਨੂੰ ਆਟਾ ਮੈਨੂੰ ਪੈਣਾ, ਜਦ ਕਿ ਕੋਈ ਲੇਬਰ ਨਹੀਂ, ਕੋਈ ਵਾਸਤਾ ਨਹੀਂ।
ਤੇ ਪੰਜਾਬ ਦਾ ਨੌਜਵਾਨ ਕਿਹੜਾ ਬਾਈ ਜੀ ਕਰ ਨਹੀਂ ਸਕਦਾ?
ਅਸੀਂ ਪੰਜਾਬੀ ਕਿਉਂ ਨਹੀਂ ਬੀਜ ਸਕਦੇ 120 ਰੁਪਏ ਕਿਲੋ ਵਾਲੀ?
ਵੇਚੋ।
ਲੋਕੀ ਲੈਂਦੇ ਆ।
ਮੈਂ ਇੱਥੇ ਨਿੱਕੀ ਜਿਹੀ ਗੱਲ ਕਹਿਣਾ ਭਾਜੀ, ਆਪਦੀ ਮਾਰਕੀਟਿੰਗ ਆਪ ਕਰਨੀ ਪਊ।
ਸਹੀ ਗੱਲ ਆ। ਹੁਣ ਮੈਂ ਲੈ ਕੇ ਆ, ਉਹ ਬੰਦੇ ਨੇ ਕਮਾਇਆ ਵਿੱਚੋਂ, ਕਈ ਬੰਦਿਆਂ ਨੇ ਕਮਾਇਆ ਵਿੱਚੋਂ। ਔਰ ਜ਼ਿਮੀਂਦਾਰ ਨੂੰ ਫੇਰ ਨਹੀਂ ਮਿਲਿਆ ਉਹਨੂੰ ਇੰਨੇ ਪੈਸੇ ਜਿਹੜੇ ਇੱਧਰ ਉੱਧਰ ਦੇ ਲੈ ਗਏ।
ਮੈਂ ਕਹਿੰਦਾ ਜ਼ਿਮੀਂਦਾਰ ਖੁਦ ਮਾਰਕੀਟ ਕਰੇ ਭਾਜੀ, ਕੋਈ ਫਰਕ ਨਹੀਂ ਪੈਂਦਾ।
ਹਾਂ, ਖੁਦ ਕਰੇ,
ਪਰ ਬਹੁਤ ਧੰਨਵਾਦ ਵੱਡੇ ਭਾਜੀ ਤੁਹਾਡਾ।
ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ ਜੀ।